ਹਰ MBA ਕਰਨ ਵਾਲੇ ਦਾ ਸੁਪਨਾ ਹੁੰਦਾ ਹੈ ਕਿ ਉਸ ਨੂੰ ਦੇਸ਼ ਦੇ ਮੋਹਰੀ IIM ਵਿੱਚ ਦਾਖਲਾ ਮਿਲੇ, ਜਿਸ ਲਈ ਕੈਟ ਦੀ ਪ੍ਰੀਖਿਆ ਪਾਸ ਕਰਨੀ ਜ਼ਰੂਰੀ ਹੈ। ਇਹ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਦੇਸ਼ ਦੇ 21 IIM ਵਿੱਚ ਦਾਖਲਾ ਯਕੀਨੀ ਬਣਦਾ ਹੈ। ਇਹ ਪ੍ਰੀਖਿਆ ਗ੍ਰੈਜੂਏਸ਼ਨ ਤੋਂ ਬਾਅਦ ਦਿੱਤੀ ਜਾ ਸਕਦੀ ਹੈ, ਜਿਸ ਲਈ 3 ਲੱਖ ਵਿਦਿਆਰਥੀ 5500 ਸੀਟਾਂ ਲਈ ਇੱਕ ਦੂਜੇ ਤੋਂ ਅੱਗੇ ਲੰਘਣ ਦਾ ਯਤਨ ਕਰਦੇ ਹਨ। ਇਹ ਪ੍ਰੀਖਿਆ ਔਖੀ ਜ਼ਰੂਰ ਹੈ, ਪਰ ਜੇ ਵਿਦਿਆਰਥੀ ਮਿਹਨਤ ਤੇ ਲਗਨ ਨਾਲ ਪੜ੍ਹਾਈ ਜਾਰੀ ਰੱਖਣ ਤਾਂ ਇਹ ਪ੍ਰੀਖਿਆ ਪਾਸ ਕੀਤੀ ਜਾ ਸਕਦੀ ਹੈ। ਇਸ ਪ੍ਰਕਿਰਿਆ ਨੂੰ ਸੁਖਾਲੀ ਕਰਦਿਆਂ IIM ਨੇ 5 ਸਾਲਾ ਇੰਟੀਗ੍ਰੇਟਿਡ MBA course ਸ਼ੁਰੂ ਕੀਤਾ ਹੈ, ਜਿਸ ਨੂੰ IPM ਕਿਹਾ ਜਾਂਦਾ ਹੈ। ਇਹ ਕੋਰਸ 12ਵੀਂ ਜਮਾਤ ਦੇ ਉਹਨਾਂ ਵਿਦਿਆਰਥੀਆਂ ਲਈ ਤਿਆਰ ਕੀਤਾ ਗਿਆ ਹੈ ਜੋ IIM ਤੋਂ MBA ਕਰਨ ਦੇ ਚਾਹਵਾਨ ਹਨ। ਇਸ ਕੋਰਸ ਵਿੱਚ ਦਾਖਲੇ ਲਈ ਇਪਮੈਟ ਦੀ ਪ੍ਰੀਖਿਆ ਪਾਸ ਕਰਨੀ ਪੈਂਦੀ ਹੈ, ਜਿਸ ਦੀਆਂ 1000 ਸੀਟਾਂ ਹਨ ਤੇ ਹਰ ਸਾਲ 25 ਤੋਂ 30 ਹਜ਼ਾਰ ਵਿਦਿਆਰਥੀ ਇਹ ਪ੍ਰੀਖਿਆ ਦਿੰਦੇ ਹਨ। ਇਹ 5 ਸਾਲਾ MBA course IIM Rohtak, Indore, Ranchi, Bodh Gaya, Jammu, Shillong ਤੇ ਅੰਮ੍ਰਿਤਸਰ ਕਰਵਾ ਰਹੇ ਹਨ। 12ਵੀਂ ਜਮਾਤ ਤੋਂ ਬਾਅਦ IIM ਤੋਂ MBA ਕਰਨ ਦੇ ਚਾਹਵਾਨਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਧਿਆਨ ਤੇ ਇਕਾਗਰਤਾ ਨਾਲ ਇਸ ਪ੍ਰੀਖਿਆ ਨੂੰ ਪਾਸ ਕਰਨ ਲਈ ਯਤਨਸ਼ੀਲ ਹੋਣ। IIM ਨੇ ਹਾਲ ਹੀ ਵਿੱਚ IPM ਦਾ ਨਤੀਜਾ ਐਲਾਨ ਦਿੱਤਾ ਹੈ ਤੇ ਇਸ ਕੋਰਸ ਵਿੱਚ ਦਾਖਲਿਆਂ ਦਾ ਅਮਲ ਜਲਦ ਸ਼ੁਰੂ ਹੋਣ ਵਾਲਾ ਹੈ।